ਚਪੇੜਾਂ ਪੈਣ ਲੱਗ ਜਾਣੀਆਂ ਤੇਰੇ, ਮੈਂ ਆਨਲਾਈਨ ਕੈਮਰਾ ਕਹਿਣਾ ਮੈਂ। ਜੇ ਬੰਦੇ ਨੇ ਆਣ ਕੇ ਕਹਿਤਾ ਨਾ ਤੂੰ ਝੂਠ ਬੋਲੀ ਜਾਂਦਾ, ਚੱਕ ਕੇ ਲੈ ਜਾਣਾ ਉਹਨੇ ਅਸੀਂ। ਇਹ ਨਾ ਉਹ ਵੀ ਕਹਿੰਦਾ ਬੇਇੱਜ਼ਤੀ ਕਰਵਾ ਕੇ ਬਾਈ, ਹੁਣ ਤੈਨੂੰ ਅਸੀਂ ਪਿਆਰ ਨਾਲ ਕਹਿ ਰਹੇ ਹਾਂ, ਵੀਰ ਵੀਰ ਪੁੱਤ ਪੁੱਤ ਕਰਕੇ ਕਹਿ ਰਹੇ ਹਾਂ। ਅਸੀਂ ਬੇਅਦਬੀ ਗੁਰੂ ਘਰ ਗੁਰੂ ਮਹਾਰਾਜ ਦੀ ਨਹੀਂ ਅਸੀਂ ਸਹਿ ਸਕਦੇ ਗੇ।
ਇਹਦੀ ਘਰ ਦੀ ਦੇ ਵਾਲ ਕਟਿੰਗ ਕੀਤੇ ਹੋਏ ਆ। ਆ ਇਹਦੇ ਘਰ ਦੀ ਫੋਟੋ ਆ। ਆ ਦੇਖੋ ਬਾਬਾ ਜੀ, ਤੁਹਾਡੀ ਹੈ ਨਾ? ਤੁਹਾਡੀ ਹੈ ਨਾ? ਫੇਰ
ਤੇ ਗੁਰੂ ਘਰ ਦੇ ਅੰਦਰ ਦੀ ਫੋਟੋ ਹੈ।
ਗਲਤੀ ਹੋ ਗਈ, ਹੋ ਗਈ ਤੇਰੇ ਕੋਲ।
ਬਸ। ਤੇ ਐਦਾਂ ਦੇ ਬਿਠਾਓਗੇ ਤੁਸੀਂ ਸੇਵਾਦਾਰ? ਆਹ ਦੇਖੋ ਜੀ, ਆਹ ਸੇਵਾਦਾਰ ਐਦਾਂ ਦੇ ਬਿਠਾਉਣਗੇ? ਜੀ ਨੂੰ ਵੀ ਸ਼ਰਮ ਆਉਣੀ ਚਾਹੀਦੀ ਤੈਨੂੰ ਵੀ ਤੂੰ ਗੁਰੂ ਘਰ ਬੇਅਦਬੀ ਕਰਦਾ, ਦਾੜਾ ਪ੍ਰਕਾਸ਼ ਹੈ, ਸਾਰਾ ਕੁਝ ਤਿਆਰ ਆ ਤੂੰ, ਵੀ ਇਦਾਂ ਦੇ ਹਰਕਤਾਂ ਕਰਦਾ, ਮਾੜੀਆਂ ਹਰਕਤਾਂ ਚੰਗੀਆਂ ਨਹੀਂ ਲੱਗਦੀਆਂ।
ਜੇ ਸਾਨੂੰ ਨੌਲੇਜ ਹੁੰਦੀ ਤਾਂ ਕੱਦਾ ਤੋਰਿਆ ਹੁੰਦਾ ਭਾਜੀ। ਇੱਥੇ ਗੁਰੂ ਘਰ ਅਸੀਂ ਇਦਾਂ ਦੀ ਮਰਿਆਦਾ ਨਹੀਂ ਭੰਗ ਹੋਣ ਦਿੰਦੇ ਹੈਗੇ, ਨਾ ਕਦੇ ਹੋਣ ਦਿੱਤੀ ਹੈਗੀ ਹੈ।
ਮੈਂ ਤਾਂ ਉਦੋਂ ਵੀ ਕਿਹਾ, ਮੈਂ ਕਿਹਾ ਜੇ ਤੂੰ ਕੰਮ ਕਰਨਾ ਹੈ ਆਪਣੇ ਘਰੇ ਕਰੀਂ, ਆਪਾਂ ਜਾਵਾਂਗੇ ਗੁਰਦੁਆਰੇ, ਇਹ ਕੰਮ ਨਹੀਂ ਕਰਨਾ। ਮੈਂ ਤਾਂ ਖੁਦ ਕਹਿੰਦਾ ਪਿਆ ਇਹ ਗੱਲ ਤੇ ਉਹਨਾਂ ਨੂੰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਤੇ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਤੇ ਅਸੀਂ ਸਾਰੀ ਜਥੇਬੰਦੀ ਵੱਲੋਂ ਅਸੀਂ ਆਏ ਹੋਏ ਇੱਥੇ। ਇੱਥੇ ਜੋ ਕਿ ਸਾਡੀ ਡਿਊਟੀ ਲੱਗੀ ਹੋਈ ਆ ਵੀ ਕਿਸੇ ਵੀ ਗੁਰੂ ਘਰ ਦੇ ਵਿੱਚ ਬੇਅਦਬੀ ਹੁੰਦੀ ਆ ਜਾਂ ਕਿਤੇ ਕੋਈ ਏਸੀ ਵਾਲੀ ਤਾਰ ਜਾਂ ਕੋਈ ਵੀ ਇਦਾਂ ਦੀ ਗੱਲ ਹੁੰਦੀ ਆ ਵੀ ਸਾਨੂੰ ਉੱਥੇ ਪਹੁੰਚਣਾ ਪੈਂਦਾ ਹੈਗਾ। ਤੇ ਅੱਜ ਸਾਨੂੰ ਇੱਥੇ ਪਤਾ ਲੱਗਿਆ ਹੈਗਾ ਵੀ ਕੁਛ ਆਪਣੇ ਸੇਵਾਦਾਰ ਵੀ ਉਹ ਇੱਥੇ ਬਾਲ ਬੂਲ ਜੇ ਮਨਾਉਂਦੇ, ਮੈਨੂੰ ਤਾਂ ਜਨਾਨੀਆਂ ਦਾ ਨਾਮ ਨਹੀਂ ਲੈਣਾ ਆਉਂਦਾ, ਜਿਹੜਾ ਮੂੰਹ ਮਾਂ ਜਿਹਾ ਸਿੱਲਦੀਆਂ ਨੇ, ਉਹ ਸਿੱਲ ਸਲਈਆ ਜਿਹਾ ਕਰਦੀਆਂ ਨੇ। ਤੇ ਉਹਦੇ ਕਰਕੇ ਵੀ ਸਾਨੂੰ ਪਤਾ ਲੱਗਾ ਵੀ ਗੁਰੂ ਘਰ ਦੇ ਵਿੱਚ ਇਹ ਕੰਮ ਨਹੀਂ ਹੋਣਾ ਚਾਹੀਦਾ ਜੀ। ਅਸੀਂ ਰੋਕਣ ਵਾਸਤੇ ਆਏ ਆ ਵੀ ਜੋ ਸਾਡੀ ਕਮੇਟੀ ਗੁਰੂ ਘਰ ਦੀ ਹੈਗੀ ਆ, ਉਹਨਾਂ ਨੇ ਕਹਿ ਦਿੱਤਾ ਵੀ ਇਹ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਕਿਹੜਾ ਗੁਰਦੁਆਰਾ ਬਾਬਾ ਜੀ?
ਗੁਰਦੁਆਰਾ ਕਿਹੜਾ? ਬਾਕੀ ਪ੍ਰਧਾਨ ਜੀ ਨਾਲ ਗੱਲ ਕਰੋ ਮਾੜਾ ਜਿਹਾ।
ਕੀ ਆ ਕੇ
ਕੀ ਨਾਮ ਹੈ ਬਾਈ? ਇਹ ਢੋਲੇ ਵਾਲ ਦੱਸਿਆ ਜੀ ਸਾਨੂੰ।
ਇੱਥੇ ਕੁਝ ਆਇਆ ਨਜ਼ਰ?
ਨਜ਼ਰ, ਹਾਂਜੀ ਹਾਂਜੀ। ਇੱਥੇ ਜਿਹੜੀ ਚੀਜ਼ ਆ ਨਾ, ਸਾਡੇ ਕੋਲ ਵੀਡੀਓ ਰਿਕਾਰਡਿੰਗਾਂ ਪਈਆਂ ਨੇ, ਜਿਨ੍ਹਾਂ ਨੇ ਸਾਨੂੰ ਫੋਨ ਕੀਤੇ ਆ। 3 ਮਹੀਨੇ ਤੋਂ ਫੋਨ ਆ ਰਹੇ ਸੀ। ਅਸੀਂ ਕਹਿੰਦੇ ਵੀ ਚੱਲ ਅੱਜ ਜਾਂਦੇ ਆ, ਕੱਲ੍ਹ ਜਾਂਦੇ ਹਾਂ। ਫਿਰ ਪ੍ਰਧਾਨ ਸਾਹਿਬ ਜੀ ਬਾਹਰ ਗਏ ਸੀ ਕਿਤੇ, ਫਿਰ ਤਾਂ ਕਰਕੇ ਅਸੀਂ ਲੇਟ ਹੋ ਗਏ ਥੋੜ੍ਹੇ ਜਿਹੇ। ਉਸ ਤੋਂ ਬਾਅਦ ਫਿਰ ਅਸੀਂ ਜਦੋਂ ਪਹੁੰਚੇ ਇੱਥੇ ਤੇ ਆਨਲਾਈਨ ਕੈਮਰਾ ਬਾਈ ਜੀ ਵੀ ਮੰਨ ਗਿਆ ਵੀ ਆਉਂਦੇ ਹੈਗੇ ਆ, ਵੀ ਆਉਂਦੀਆਂ ਨੇ ਜਨਾਨੀਆਂ ਆਉਂਦੀਆਂ ਨੇ, ਵੀ ਉਹ ਮਾੜਾ ਮੋਟਾ ਜੂੜਾ ਜਾੜਾ ਜਿਹਾ ਕਰਾ ਜਾਂਦੇ, ਵੀ ਗੁਰੂ ਘਰ ਦੇ ਵਿੱਚ ਜਦੋਂ ਜੂੜਾ ਕਰਾਂਗੇ ਤਾਂ ਕੇਸ ਤਾਂ ਖੁੱਲ੍ਹਣਾ ਹੀ ਹੈ।
ਬਾਬਾ ਜੀ, ਇੰਨੇ ਤੁਸੀਂ ਮੁੱਦੇ ਚੱਕਦੇ ਹੋ ਵੀ ਸਿੱਖ ਕਮਿਊਨਿਟੀ ਨੂੰ ਲੈ ਕੇ ਬਾਰ-ਬਾਰ ਕਹਿੰਦੇ ਹੋ, ਫਿਰ ਕਿਉਂ ਨਹੀਂ ਠੱਲ ਪੈ ਰਹੀ ਵੀ ਆਪਣੇ ਸਿੱਖ ਭਰਾਵਾਂ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ?
ਦੇਖੋ ਜੀ,
ਗੁਰੂ ਘਰ ਦੇ ਵਿੱਚ ਹੋਣਾ ਇੱਕ ਵੱਡਾ ਸਵਾਲ ਖੜਾ ਕਰਦਾ ਹੈ।
ਇਹ ਹੁੰਦਾ ਸਵਾਲ ਵੱਡਾ। ਇਹ ਬੇਅਦਬੀਆਂ ਆਪਾਂ ਨੂੰ ਪ੍ਰਧਾਨਾਂ ਨੂੰ ਦੇਖਣਾ ਚਾਹੀਦਾ, ਆਨਲਾਈਨ ਦੇਖਣਾ ਚਾਹੀਦਾ, ਦੇਖਣਾ ਚਾਹੀਦਾ ਵੀ ਸਾਡੇ ਘਰ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਹੁੰਦਾ ਕੀ ਨਹੀਂ। ਇਹ ਤਾਂ ਵਿਚਾਰੇ ਸਵੇਰੇ ਆਉਂਦੇ ਆ, ਪਾਠ ਦਾ ਟਾਈਮ ਹੁੰਦਾ, ਪਾਠ ਕਰਵਾ ਕੇ ਕੀਰਤਨ ਕਰਵਾ ਕੇ ਚਲੇ ਜਾਂਦੇ ਆ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਤੇ 10 ਵਜੇ ਤੋਂ 11 ਵਜੇ ਤੋਂ ਬਾਅਦ ਕੋਈ ਨਹੀਂ ਹੁੰਦਾਗਾ। ਉਹ ਵੀ ਤੁਹਾਨੂੰ ਸਾਰਿਆਂ ਨੂੰ ਸੰਗਤਾਂ ਨੂੰ ਪਤਾ ਵੀ ਮੰਦਿਰ ਗੁਰਦੁਆਰੇ ਦੇ ਵਿੱਚ 12 ਵਜੇ ਤੋਂ ਬਾਅਦ ਕੋਈ ਵੀ ਨਹੀਂ ਹੁੰਦਾ, ਤਾਲੇ ਲੱਗ ਜਾਂਦੇ।
ਜੋ ਕਰ ਰਿਹਾ ਉਹਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਗੁਰੂ ਘਰ ਦੇ ਵਿੱਚ ਬੈਠੇ ਜਾਂ
ਉਹਨੂੰ ਤਾਂ ਸ਼ਰਮ ਆਉਣੀ ਚਾਹੀਦੀ। ਉਹੀ ਤਾਂ ਅਸੀਂ ਪੁੱਛਦੇ ਪਏ ਆ ਵੀਰ ਜੀ ਨੂੰ ਵੀ ਸ਼ਰਮ ਆਉਣੀ ਚਾਹੀਦੀ ਤੈਨੂੰ ਵੀ ਤੂੰ ਗੁਰੂ ਘਰ ਬੇਅਦਬੀ ਕਰਦਾ, ਦਾੜਾ ਪ੍ਰਕਾਸ਼ ਹੈ, ਸਾਰਾ ਕੁਝ ਤਿਆਰ ਆ ਤੂੰ, ਫਿਰ ਇਦਾਂ ਦੇ ਹਰਕਤਾਂ ਕਰਦਾ, ਮਾੜੀਆਂ ਹਰਕਤਾਂ ਚੰਗੀਆਂ ਨਹੀਂ ਲੱਗਦੀਆਂ ਗੀਆਂ।
ਬਾਬਾ ਜੀ, ਕੀ ਸਬੂਤ ਹੈਗਾ ਤੁਹਾਡੇ ਕੋਲ? ਕੋਈ ਹੈਗਾ ਕੁਝ ਵੀ?
ਹੈਗਾ, ਹੈਗਾ।
ਹੈਗਾ ਜੀ, ਹੈਗਾ, ਸਭ ਕੁਝ ਹੈਗਾ ਸਾਡੇ ਕੋਲੇ।
ਸਾਡੇ ਕੋਲੇ ਰਿਕਾਰਡਿੰਗਾਂ ਵੀ ਪਈਆਂ ਨੇ ਤੇ ਆਨਲਾਈਨ ਬੰਦੇ ਵੀ ਮੰਨ ਗਏ ਆ। ਸਾਡਾ ਜਿਹੜਾ ਇਹਨਾਂ ਦੇ ਬੰਦੇ ਜਿਨ੍ਹਾਂ ਨੇ ਸਾਨੂੰ ਮੈਸੇਜ ਭੇਜਦੇ, ਉਹਨਾਂ ਦੀਆਂ ਰਿਕਾਰਡਿੰਗਾਂ ਵੀ ਪਈਆਂ ਨੇ ਤੇ ਉਹ ਵੀ ਬੰਦਾ ਆਪਾਂ ਸ਼ੋਅ ਕਰਦੇ ਆ ਸਾਹਮਣੇ। 2 ਮਿੰਟ ਰੁਕੋ, ਆ ਰਿਹਾ ਬੰਦਾ ਇੱਥੇ।
ਹੁਣ ਕੀ ਸੋਲੂਸ਼ਨ ਨਿਕਲਿਆ?
ਸੋਲੂਸ਼ਨ ਇਹ ਹੁਣ ਪ੍ਰਧਾਨ ਸਾਹਿਬ ਜੀ ਕਹਿੰਦੇ ਪਏ ਵੀ ਅਸੀਂ ਕਰਦੇ ਆ, ਬਾਕੀ ਬੈਠ ਲਓ ਪ੍ਰਧਾਨ ਸਾਹਿਬ ਦੀ ਕੀ ਕਹਿੰਦੇ ਹੈਗੇ ਆ।
ਸਵੇਰੇ 1 2 3 ਕਰਕੇ ਫਰਕ ਕਰ ਦੇਣੇ ਨੇ। ਅਸੀਂ ਰੱਖਣੇ ਨਹੀਂ ਗੁਰੂ ਘਰ, ਅਸੀਂ ਗੁਰੂ ਘਰ ਇਹੋ ਜਿਹੀ ਚੀਜ਼ਾਂ ਰੱਖਣੀਆਂ ਨਹੀਂ ਹੈ, ਕਿਉਂਕਿ ਜੇ ਸਾਡੇ ਗੁਰੂ ਘਰ ਦੀ ਬਦਨਾਮੀ ਹੋ ਰਹੀ ਹੈ ਫਿਰ ਅਸੀਂ ਇਹਨਾਂ ਤੋਂ ਕੀ ਕਰਾਉਣਾ ਹੈਗਾ?
ਬਾਬਾ ਜੀ, ਕਿੰਨੇ ਸਾਲ ਤੋਂ ਰਹਿ ਰਹੇ ਨੇ ਇਹ?
ਇਹ ਸਾਡੇ ਕੋਲ 12 ਸਾਲ ਤੋਂ ਰਹਿ ਰਿਹਾ, 12 ਤੋਂ ਵੀ ਸ਼ਾਇਦ 2 ਸਾਲ ਵੱਧੇ ਹੋਣ।
ਕਦੇ ਵੀ ਲੱਗਿਆ?
ਕਦੇ ਕੋਈ ਗੱਲ ਨਹੀਂ ਇਦਾਂ ਦੀ ਹੋਈ।
ਪਤਾ ਨਹੀਂ ਲੱਗਿਆ।
ਨਾ ਨਾ, ਕੋਈ ਗੱਲ ਇਦਾਂ ਦੀ ਹੋਈ ਹੋ ਨਹੀਂ ਗੀ। ਇਹ ਪਿਛਲੇ 4-5 ਸਾਲ ਤੋਂ ਕੰਮ ਸਿੱਖਣ ਲੱਗੀ ਹੈ ਬੀਬੀ। ਉਹਨੇ 4 ਮਹੀਨੇ ਸਿੱਖਿਆ, 3 ਮਹੀਨੇ ਸਿੱਖਿਆ, ਕਿੰਨਾ ਕੁ ਸਿੱਖਿਆ, ਉੱਪਰ ਕਦੋਂ ਕਰਦੀ ਹੈ ਕਦੋਂ ਨਹੀਂ ਕਰਦੀ, ਕਮੇਟੀ ਨੂੰ ਕੁਝ ਨਹੀਂ ਨੌਲੇਜ ਹੈਗੀ। ਜੇ ਸਾਨੂੰ ਨੌਲੇਜ ਹੁੰਦੀ ਤਾਂ ਕੱਦਾ ਤੋਰਿਆ ਹੁੰਦਾ ਭਾਜੀ। ਇੱਥੇ ਗੁਰੂ ਘਰ ਅਸੀਂ ਇਦਾਂ ਦੀ ਮਰਿਆਦਾ ਨਹੀਂ ਭੰਗ ਹੋਣ ਦਿੰਦੇ ਹੈਗੇ, ਨਾ ਕਦੇ ਹੋਣ ਦਿੱਤੀ ਹੈਗੀ ਹੈ।
ਅਸੀਂ ਤਾਂ ਲੋਕਾਂ ਨੂੰ ਦੱਸਦੇ ਫਿਰਦੇ ਵੀ ਇਦਾਂ ਹੋਣਾ ਚਾਹੀਦਾ।
ਅਸੀਂ ਤਾਂ ਆਪ ਪ੍ਰਚਾਰਕ ਹਾਂ, ਅਸੀਂ ਹੁਣ ਬੈਠ ਕੇ ਸਟੇਜ ਤੇ ਪ੍ਰਚਾਰ ਕਰਨਾ ਹੈਗਾ, ਠੀਕ ਹੈ, ਤੇ ਅਸੀਂ ਰੋਕਾਂਗੇ ਨਹੀਂ।
ਤੇ ਹੁਣ ਕੀ ਫੈਸਲਾ ਲਿੱਤਾ ਗਿਆ?
ਸਵੇਰੇ ਛੁੱਟੀ ਹੈ ਇਹਦੀ, ਇਹਦੀ ਵਾਈਫ ਸਮੇਤ ਸਵੇਰੇ ਆਪਣਾ ਸਮਾਨ ਚੱਕਣਗੇ, ਜਾਣਗੇ।
ਜੇ ਇਸ ਤਰ੍ਹਾਂ ਦਾ ਕੁਝ ਪਾਇਆ ਗਿਆ ਤੇ?
ਪਾਇਆ ਗਿਆ ਜੀ, ਨਾ ਪਾਇਆ ਗਿਆ ਵਾਲੀ ਗੱਲ ਹੀ ਨਹੀਂ ਹੈਗੀ।
ਬਹੁਤ ਵੱਡੀ ਬੇਇੱਜ਼ਤੀ ਹੋ ਰਹੀ ਹੈ, ਬੇਅਦਬੀ ਹੋ ਰਹੀ ਹੈ ਬਹੁਤ ਵੱਡੀ।
ਸਾਹਮਣੇ ਆ ਸਾਰਾ ਸਬੂਤ ਸਾਹਮਣੇ। ਜੇ ਇਹ ਆਏ ਨੇ ਤਾਂ ਕੁਝ ਕਰਕੇ ਹੀ ਆਏ ਨੇ ਨਾ, ਵੈਸੇ ਤਾਂ ਨਹੀਂ ਆਏ ਹੈਗੇ।
ਸਾਨੂੰ ਪਤਾ ਲੱਗਾ।
ਆਏ ਨੇ ਤਾਂ ਫਿਰ ਠੀਕ ਆ, ਅਸੀਂ ਇਹਨਾਂ ਦਾ ਮਾਣ ਰੱਖਣਾ ਹੈਗਾ। ਹਾਂ, ਅਸੀਂ ਤਾਂ ਜਵਾਬ ਦਵਾਂਗੇ ਇਹਨੂੰ।
ਇਹਨਾਂ ਦਾ ਫੈਸਲਾ ਸਿਰ ਮੱਥੇ। ਬਾਬਾ, ਕੀ ਨਾਮ ਹੈ ਕੀ ਨਾਮ ਹੈ ਬਾਈ?
ਕਰਦੇ ਹੋਵੇ ਤਾਂ ਨਹੀਂ। ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਕੀ ਮਾਮਲਾ ਕੀ ਹੈ ਜਿੰਨੇ nihang singh ਜਥੇਬੰਦੀਆਂ ਪਹੁੰਚੀਆਂ ਨੇ?
ਬਾਬਾ ਜੀ ਨੂੰ ਖਬਰ ਇਹ ਕਰਦੀ ਹੈ, ਕਹਿੰਦੇ Beauty Parlour ਕਰਦੀ ਹੈ। ਮੈਂ ਕਹੀ ਜਾਂਦਾ ਕੁਛ ਨਹੀਂ ਕਰਦੇ ਹੈਗੇ, ਉਹ ਸਿੱਖਿਆ ਜ਼ਰੂਰ ਹੈ ਪਰ ਉਹਨਾਂ ਨੇ ਕੁਛ ਵੀ ਨਹੀਂ ਕੀਤਾ ਇੱਥੇ। ਇਹ ਜਿਹੜੀ ਵੀ ਖਬਰ ਦਿੱਤੀ ਹੈ ਝੂਠੀ ਦਿੱਤੀ ਹੈ, ਹੋਰ ਕੋਈ ਗੱਲ ਨਹੀਂ ਹੈਗੀ ਬਾਬਾ ਜੀ।
ਮਤਲਬ ਹੁਣ ਇਹਨਾਂ ਕੋਲ ਕਹਿੰਦੇ ਸਬੂਤ ਵੀ ਹੈਗੇ ਨੇ ਸਾਰਾ ਕੁਝ, ਪਰ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ
ਸਬੂਤ ਕਿਹੜੇ ਦੇ ਪਤਾ ਲੱਗੇ ਨਾ, ਸਬੂਤ ਵੀ ਕਿਹੜੇ ਬਾਬਾ ਜੀ ਮੈਨੂੰ ਦਿਖਾ ਦੇ।
ਫਿਰ ਸਜ਼ਾ ਕੀ ਤੈਨੂੰ ਦਈਏ, ਤੂੰ ਦੱਸ।
ਜੋ ਮਰਜ਼ੀ ਹੈ, ਜੋ ਕਰੋ, ਕੁਛ ਨਹੀਂ ਇੱਥੇ ਕਰਦੇ ਬਾਬਾ ਜੀ।
ਦੰਡ ਤੈਨੂੰ ਕੀ ਲਾਈਏ?
ਲਾ ਦਿਓ ਜੋ ਤੁਹਾਡਾ ਲਾਣਾ ਬਾਬਾ ਜੀ, ਕੁਛ ਨਹੀਂ।
ਤੁਹਾਡੀ
ਦੇਖੋ, ਇਹ ਤਾਂ ਸੇਵਾ ਪੂਰੀ ਕਰਦਾ ਵਾ।
ਠੀਕ ਹੈ ਨਾ।
ਇਹਨੂੰ ਇਹ ਆਪਾਂ ਕਹਿ ਸਕਦੇ ਆ ਵੀ ਇਹ ਗੁਰਦੁਆਰਾ ਸਾਹਿਬ ਨਹੀਂ ਰਹਿ ਸਕਦਾ।
ਹਾਂ, ਇਹ ਦਾ ਕੰਮ ਏਸੀ ਦਾ ਸਵੇਰੇ ਸ਼ਾਮ ਗੁਰੂ ਘਰ ਕੰਮ ਕਰਦਾ, ਬਾਕੀ ਦਿਨੇ ਏਸੀ ਦਾ ਕੰਮ ਕਰਦਾ ਹੈਗਾ।
ਠੀਕ ਹੈ ਨਾ? ਇਹ ਗੁਰਦੁਆਰਾ ਸਾਹਿਬ ਗੁਰੂ ਹਜ਼ੂਰੀ 'ਚ ਨਹੀਂ ਰਹਿ ਸਕਦਾ। ਆਪਣਾ ਗੁਰੂ ਘਰ ਤੋਂ ਬਾਹਰ ਰਵੇ।
ਤੁਹਾਨੂੰ ਪਤਾ ਨਹੀਂ ਲੱਗਿਆ, ਤੁਹਾਨੂੰ ਪਤਾ ਨਹੀਂ ਲੱਗਿਆ ਵੀ ਤੁਹਾਡੀ ਵਾਈਫ
ਨਹੀਂ ਕਰਦੇ ਬਾਬਾ ਜੀ, ਮੈਂ ਵੀ ਇੱਥੇ ਰਹਿੰਦਾ, ਨਹੀਂ ਕੁਛ ਕਰਦੇ ਵੀ ਨਹੀਂ।
ਕਰਦੇ ਆ, ਤੁਹਾਨੂੰ ਅਸੀਂ ਸਾਰਾ ਕੁਝ ਦਿਖਾ ਦਾਂਗੇ। ਬੱਚੇ ਕਿਉਂ ਰੌਲਾ ਪਾ ਰਹੇ? ਸਾਨੂੰ ਸਭ ਕੁਝ ਪਤਾ ਹੈਗਾ। ਤੇਰੇ ਸਾਹਮਣੇ ਬੰਦੇ ਬੋਲਣਗੇ, ਤੇਰੇ ਸਾਹਮਣੇ ਤੂੰ ਆਪੇ ਹੀ ਆਨਲਾਈਨ ਕੈਮਰਾ ਬੋਲਿਆ ਵੀ ਬੀਬੀਆਂ ਆਉਂਦੀਆਂ ਨੇ।
ਨਹੀਂ, ਮੈਂ ਇਹ ਨਹੀਂ ਕਿਹਾ ਵੀ ਆਉਂਦੀਆਂ, ਇਹ ਥੋੜੀ ਪੈਸੇ ਲੈ ਕੇ ਕਰ, ਕੁਛ ਵੀ ਨਹੀਂ ਆਉਂਦੀ, ਕੁਛ ਵੀ
ਸਾਨੂੰ ਤਾਂ ਪਤਾ ਨਹੀਂ ਪੈਸੇ ਲੈਂਦੀਆਂ ਜਾਂ ਨਹੀਂ ਲੈਂਦੀਆਂ, ਇਹ ਪੈਸੇ ਦੀ ਤਾਂ ਕੋਈ ਗੱਲ ਨਹੀਂ ਕੀਤੀ।
ਆਪਾਂ ਤਾਂ ਆਉਂਦੀ ਕਿੱਥੇ, ਕੁਛ ਵੀ ਨਹੀਂ ਆਉਂਦੀ ਬਾਬਾ ਜੀ।
ਕੌਣ ਆਉਂਦਾ ਕੌਣ? ਤੇਰੇ ਰਿਸ਼ਤੇਦਾਰ ਨਹੀਂ ਆਉਂਦੀਆਂ ਨੇ?
ਵੈਸੇ ਰਿਸ਼ਤੇਦਾਰਾਂ ਦੇ, ਪਰ ਤਿਆਰ ਥੋੜੀ ਇਦਾਂ ਹੁੰਦੇ ਜਿੱਦਾਂ ਮੈਂ ਕਹਿੰਦਾ ਠੀਕ ਹੈ ਨਾ।
ਲੱਗਦਾ ਨਹੀਂ ਕਿ ਜੇ ਕੁਝ ਵੀ ਹੈਗਾ ਤੇ ਗੁਰੂ ਘਰ ਦੇ ਵਿੱਚ ਇਹ ਗਲਤ ਹੈ ਜੇ
ਨਹੀਂ ਹੈਗਾ ਤੇ ਗੱਲ ਗਲਤ, ਮੈਂ ਕਿਹੜਾ ਕਹਿੰਦਾ ਜੀ ਇਹ। ਮੈਂ ਤਾਂ ਉਦੋਂ ਵੀ ਕਿਹਾ, ਮੈਂ ਕਿਹਾ ਜੇ ਤੂੰ ਕੰਮ ਕਰਨਾ ਹੈ ਆਪਣੇ ਘਰੇ ਕਰੀਂ, ਆਪਾਂ ਜਾਵਾਂਗੇ ਗੁਰਦੁਆਰੇ, ਇਹ ਕੰਮ ਨਹੀਂ ਕਰਨਾ। ਮੈਂ ਤਾਂ ਖੁਦ ਕਹਿੰਦਾ ਪਿਆ ਇਹ ਗੱਲ ਤੇ ਉਹਨਾਂ ਨੂੰ, ਪਰ ਉਹਨਾਂ ਨੇ ਐਵੇਂ ਕਹਾਂ ਕੁਛ ਨਹੀਂ ਇਹ ਗੱਲ ਕੀਤੀ ਹੈਗੀ ਜਾਂ ਕੋਈ ਤਿਆਰ ਕਰਦੇ ਆ, ਕੁਛ ਨਹੀਂ ਤਿਆਰ ਕਰਦੇ ਬਾਬਾ ਜੀ ਇੱਥੇ।
ਕਿਉਂ ਨਹੀਂ ਕਰਦੇ ਗੇ?
ਬੁਲਾਓ ਯਾਰ, ਮਾਰੋ ਫੋਨ ਬੰਦੇ ਨੂੰ।
ਜੇ ਬਾਬਾ ਜੀ ਆ ਜਾਂਦੇ ਆ, ਜੇ ਕੋਈ ਪ੍ਰੂਫ ਹੈ ਤਾਂ ਤੁਸੀਂ ਸਾਥ ਤੋਂ
ਤੈਨੂੰ ਹੁਣ ਦੇਖਦੇ ਆ, ਚਪੇੜਾਂ ਪੈਣ ਲੱਗ ਨੇ ਤੇਰੇ। ਮੈਂ ਆਨਲਾਈਨ ਕੈਮਰਾ ਕਹਿਣਾ ਮੈਂ, ਜੇ ਬੰਦੇ ਨੇ ਆਣ ਕੇ ਕਹਿਤਾ ਨਾ ਤੂੰ ਝੂਠ ਬੋਲੀ ਜਾਂਦਾ, ਚੱਕ ਕੇ ਲੈ ਜਾਣਾ ਹੁਣੇ ਅਸੀਂ। ਆਨਲਾਈਨ ਕੈਮਰਾ, ਮੈਂ ਤੈਨੂੰ ਚਪੇੜਾਂ ਮਾਰਨੀਆਂ ਨੇ ਹੁਣੇ। ਬੰਦਾ ਮੈਂ ਬੁਲਾ ਕੇ ਤੇਰੇ ਮੂੰਹ ਤੇ ਕਹਤਾ ਨਾ ਵੀ ਆਹ ਗੱਲਾਂ ਨੇ, ਇੱਥੇ ਢਾ ਲੈਣਾ ਤੈਨੂੰ ਅਸੀਂ।
ਨਹੀਂ ਕਰਨਾ ਹੈਗਾ।
ਹਾਂ, ਐਦਾਂ ਦੀ ਗੱਲ ਨਾ ਕਰ, ਸਹੀ ਗੱਲ ਦੱਸ।
ਏਦਾਂ ਦਾ ਕੁਛ ਨਹੀਂ ਕਰਨਾ।
ਗੁਰੂ ਘਰ ਦੇ ਵਜ਼ੀਰ ਆ ਤੁਸੀਂ, ਗੁਰੂ ਘਰ ਦੀ ਸੇਵਾ ਕਰਦੇ ਹੋ। ਇਹ ਨਾ ਉਹ ਵੀ ਕਹਿੰਦਾ ਬੇਇੱਜ਼ਤੀ ਕਰਵਾ ਕੇ ਬਾਈ। ਹੁਣ ਤੈਨੂੰ ਅਸੀਂ ਪਿਆਰ ਨਾਲ ਕਹਿ ਰਹੇ ਆ, ਵੀਰ ਵੀਰ ਪੁੱਤ ਪੁੱਤ ਕਰਕੇ ਕਹਿ ਰਹੇ ਆ। ਅਸੀਂ ਬੇਅਦਬੀ ਗੁਰੂ ਘਰ ਗੁਰੂ ਮਹਾਰਾਜ ਦੀ ਨਹੀਂ ਅਸੀਂ ਸਹਿ ਸਕਦੇ ਗੇ, ਸਮਝਿਆ ਨਾ?
ਆਪਣੇ ਆਪਣੇ ਗੁਰੂ ਦੀ ਵੈਸੇ ਨਹੀਂ ਬੇਅਦਬੀ ਸਹਿ ਏਦਾਂ ਤਾਂ ਮੈਂ ਕਹਿੰਦਾ
ਤੇ ਫੇਰ ਤੂੰ ਸਾਨੂੰ ਸੁਪਨਾ ਆ ਰਿਹਾ।
ਜੋ ਕਰਦਾ ਤੁਸੀਂ ਉਹਨਾਂ ਨੂੰ ਪੁੱਛ ਲਓ ਜੇ ਕਰਦੇ ਨੇ ਤਾਂ ਜੇ ਗਲਤੀ ਮੰਨਦੇ ਨੇ ਜਥੇਦਾਰ ਸਾਹਿਬ ਕੋਈ ਗੱਲਬਾਤ ਕਰਨਗੇ ਉਸ ਤੇ, ਜੇ ਗਲਤੀ ਮੰਨਦੇ ਆ ਫਿਰ।
ਬੁਲਾ ਘਰ ਵਾਲੀ ਨੂੰ।
ਜੇ ਤੇਰੀ ਘਰ ਵਾਲੀ ਕਰਦੀ ਆ ਭਾਈ, ਤੁਸੀਂ ਗੁਰਦੁਆਰਾ ਸਾਹਿਬ ਤੋਂ ਬਾਹਰ ਜਾਓ।
ਬਾਹਰ ਜਾਓ, ਬਸ ਗੱਲ ਮੁੱਕਦੀ ਹੈ, ਜਿੱਥੇ ਮਰਜ਼ੀ ਕਰੋ।
ਜਿੱਥੇ ਮਰਜ਼ੀ ਰਹੋ, ਜੋ ਮਰਜ਼ੀ ਕਰੋ, ਪਰ ਤੂੰ ਆਪਣੀ ਸੇਵਾ ਕਰ।
ਫੈਸਲਾ ਤਾਂ ਇਹਨਾਂ ਨੇ ਲੈਣਾ ਨਾ, ਫੈਸਲਾ ਤਾਂ ਇਹਨਾਂ ਨੇ ਲੈਣਾ।
ਬਾਬਾ ਜੀ ਨੇ
ਤੂੰ ਸੇਵਾ ਕਰਦਾ ਵਧੀਆ ਕਰਦਾ।
ਜੇ ਕੁਛ ਏਦਾਂ ਦਾ ਹੈਗਾ ਤਾਂ ਉਹਦੇ ਵਿੱਚ ਜਥੇਦਾਰ ਸਾਹਿਬ ਤੇ ਪ੍ਰਧਾਨ ਜੀ ਗੱਲ
ਗੱਲ ਤਾਂ ਇਹ ਹੈ, ਤੇਰੀ ਸੇਵਾ
ਨਹੀਂ, ਅਸੀਂ ਜਵਾਬ ਦਵਾਂਗੇ ਜੀ, ਅਸੀਂ ਰੱਖਣਾ ਨਹੀਂਗਾ। ਬਸ ਸਾਡੇ ਵੱਲੋਂ ਜਵਾਬ ਹੈ, ਸਵੇਰੇ ਜਾਵੇ, ਆਪਣਾ ਸਮਾਨ ਚੱਕੇ, ਆਪਣਾ ਚੱਲ ਜਾਵੇ। ਅਸੀਂ ਬੇਅਦਬੀ ਨਹੀਂ ਹੋਣ ਦੇਣੀ ਹੈਗੀ, ਬਸ।
ਠੀਕ ਹੈ, ਕੀ ਕਹੋਗੇ ਫਿਰ?
ਜੋ ਵੱਡਿਆਂ ਨੇ ਕਹਿਤਾ, ਮੈਂ ਤਾਂ ਕੁਝ ਨਹੀਂ ਕਹਿ ਸਕਦਾ ਜੀ।
ਨਹੀਂ, ਤੁਸੀਂ ਮੰਨਦੇ ਨਹੀਂ ਫਿਰ ਉਸ ਚੀਜ਼ ਨੂੰ ਵੀ ਹੁੰਦਾ ਕਿ ਨਹੀਂ ਹੁੰਦਾ, ਜੇ ਪ੍ਰੂਫ ਸ਼ੋ
ਮੰਨੋ ਨਾ ਤੁਸੀਂ।
ਬਾਬਾ ਜੀ, ਮੈਂ ਤੇ ਇਹੋ ਕਹੀ ਜਾਂਦਾ ਨਹੀਂ ਯਾਰ।
ਜੇ ਤੁਸੀਂ
ਯਾਰ ਗਲਤੀ ਮੰਨ ਲਓ,
ਮੈਂ ਬੰਦਾ ਬੁਲਾ ਲੈਣਾ ਇੱਥੇ।
ਜੇ ਤੁਸੀਂ
ਚੱਲ ਗਲਤੀ ਮੰਨ ਲਓ ਫਿਰ।
ਉਸੇ ਟਾਈਮ ਮੈਂ ਚਪੇੜਾਂ ਮਾਰਨੀਆਂ ਚਾਲੂ ਕਰ ਦੇਣੀਆਂ ਬੰਦੇ ਨੇ ਕਹਿਤਾ ਤਾਂ।
ਹੈਪੀ, ਗਲਤੀ ਮੰਨ ਲਓ। ਗਲਤੀ ਮੰਨ ਲਓ।
ਇਹ ਮੈਂ ਤੈਨੂੰ ਦੱਸਦਾ ਸੌਦਾ
ਬਾਬਾ ਜੀ, ਚਲੋ ਮੈਂ ਕਹਿੰਦਾ ਮੇਰੇ ਕੋਲ ਮੇਰੀ ਘਰ ਦੀ ਕੋ ਭਾਵੇਂ ਗਲਤੀ ਹੋ ਗਈ ਹੋਵੇ, ਸਹੀ ਗੱਲ ਹੈ ਜੀ, ਠੀਕ ਹੈ ਨਾ ਬਾਬਾ ਜੀ? ਮੈਂ ਤਾਂ ਪਹਿਲਾਂ ਹੀ ਸਭ ਤੋਂ ਪਹਿਲਾਂ ਆਉਂਦੇ
ਘਰ ਦੀ ਫੋਟੋ ਆ, ਆ ਦੇਖੋ।
ਗੁਰੂ ਘਰ ਦੇ ਵਿੱਚ ਆ ਕੰਮ ਹੁੰਦਾ।
ਇਹਦੀ ਘਰ ਦੀ ਦੇ ਵਾਲ ਕਟਿੰਗ ਕੀਤੇ ਹੋਏ ਆ। ਆ ਇਹਦੇ ਘਰ ਦੀ ਫੋਟੋ ਆ। ਆ ਦੇਖੋ ਬਾਬਾ ਜੀ, ਤੁਹਾਡੀ ਹੈ ਨਾ? ਤੁਹਾਡੀ ਹੈ ਨਾ ਫੇਰ?
ਤੇ ਗੁਰੂ ਘਰ ਦੇ ਅੰਦਰ ਦੀ ਫੋਟੋ ਆ ਇਹ।
ਠੀਕ ਆ ਜੀ, ਜੇ ਗਲਤੀ ਕਰਦੇ ਹੋ ਤਾਂ ਮੰਨੋ।
ਕਮਰੇ ਦੀ ਹੈ ਨਾ ਕਮਰੇ ਦੀ। ਤੇ ਜੇ ਕੈਮਰੇ ਦੇ ਵਿੱਚ ਚੱਲਦੀ ਹੈ ਤੇ ਇਹਨੇ ਵਾਲ ਕੱਟੇ ਹੋਏ ਆ, ਆਪਾਂ ਗੁਰੂ ਘਰ ਦੇ ਵਿੱਚ ਵਾਲ ਕੱਟੇ ਕਰ ਸਕਦੇ ਆ? ਇਦਾਂ ਦੀਆਂ ਚੀਜ਼ਾਂ ਕਰ ਸਕਦੇ ਆ?
ਨਾਲੇ ਸੇਵਾਦਾਰ ਹੋ।
ਨਾਲੇ ਸੇਵਾਦਾਰ ਹੋ ਕੇ, ਨਾਲੇ ਦੇਗ ਤੇ ਬਹਿੰਦੀ ਆ, ਸੇਵਾ ਵਰਤਾਉਂਦੀ ਆ ਨਾ।
ਦੇਗ ਤੇ ਬੈਠਦੀ।
ਤੇ ਐਦਾਂ ਦੇ ਬਿਠਾਓਗੇ ਤੁਸੀਂ ਸੇਵਾਦਾਰ? ਆਹ ਦੇਖੋ ਜੀ, ਆਹ ਸੇਵਾਦਾਰ ਐਦਾਂ ਦੇ ਬਿਠਾਉਣਗੇ? ਆ ਤੂੰ ਹੀ ਆ, ਮੈਂ ਨਹੀਂ ਕਹਿ ਰਿਹਾਗਾ, ਤੁਹਾਡੀ ਆ।
ਚਾਚਾ ਜੀ, ਗੱਲ ਖਤਮ ਆ।
ਆਹ ਦੇਖ ਲਓ ਜੀ।
ਨਹੀਂ, ਤੌਰ ਤੇ ਜੀ, ਤੌਰ ਤੇ।
ਵੀਰ ਜੀ, ਭਾਜੀ।
ਮੰਨ ਤਾਂ ਜਾ।
10 ਮਿੰਟ ਰੁਕ ਜਾਓ, 10 ਮਿੰਟ।
ਗਲਤੀ ਹੈ ਸਾਡੀ ਹੋ ਗਈ।
ਜਿਹੜਾ ਪ੍ਰੂਫ ਹੋ ਗਿਆ, ਇਹ ਸੇਵਾ ਤੋਂ ਮੁਕਤ ਕਰ।
ਹਾਂ।
ਮੈਂ ਕਿਹਾ ਕਰੋ, ਗਲਤੀ ਮੰਨਦੇ ਤੂੰ ਕਰੋ।
ਆਪਾਂ ਇਹਨੂੰ ਮੁਕਤ
ਮਾਫੀ ਚਾਹੁੰਦੇ ਬਾਬਾ ਜੀ।
ਬਸ ਗੱਲ ਖਤਮ।
ਗਲਤੀ ਹੋ ਗਈ।
ਗਲਤੀ ਮੰਨ ਆਪਣੀ।
ਜੇ ਤੁਹਾਨੂੰ ਅਸੀਂ ਡੇਰੇ ਤੇ ਲੈ ਗਏ, ਫਿਰ ਉੱਥੇ ਜ਼ਿਆਦਾ ਔਖਾ ਕੰਮ ਹੋਊਗਾ, ਠੀਕ ਹੈ? ਅਸੀਂ ਚਮਕੌਰ ਸਾਹਿਬ ਲੈ ਜਾਣਾ ਤੁਹਾਨੂੰ ਚੱਕ ਕੇ, ਠੀਕ ਹੈ ਨਾ? ਫਿਰ ਨਾ ਕਹੀਂ ਕੀ ਕੀ ਹੋਣਾ ਤੇਰੇ ਨਾਲ।
ਉੱਥੇ ਬਹੁਤ ਗਲਤੀ ਹੋ ਗਈ, ਹੋ ਗਈ ਤੇਰੇ ਕੋਲ।
ਗਲਤੀ ਹੋ ਗਈ, ਬਸ
ਗਲਤੀ ਹੋ ਗਈ ਬਾਬਾ ਜੀ,
ਠੀਕ ਹੈ ਨਾ?
ਬਸ।
ਗੱਲ ਮੁੱਕਦੀ ਹੈ।
ਮਾਫ ਕਰ ਦਿਓ।
ਪ੍ਰਧਾਨ ਜੀ, ਹੁਣ ਕੀ ਮਾਫੀ ਕੀ ਮੰਗ?
ਨਹੀਂ ਜੀ ਨਹੀਂ, ਗਲਤੀ ਜਿਹੜੀ ਹੈਗੀ ਉਹਦੀ ਸਜ਼ਾ ਮਿਲੂਗੀ, ਉਹਦੀ ਸਜ਼ਾ ਮਿਲੂਗੀ, ਕਿਉਂਕਿ ਸਾਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਕੰਮ ਹੀ ਕਰ ਰਿਹਾ ਹੈਗਾ, ਠੀਕ ਹੈ ਨਾ? ਇਹ ਕੰਮ ਜੋ ਕਰੂਗਾ ਸਾਨੂੰ ਪਤਾ ਹੋਣਾ ਚਾਹੀਦਾ। ਇਹਦੀ ਗਲਤੀ ਹੈ, ਇਹ ਸਵੇਰੇ ਆਪਣਾ ਸਮਾਨ ਚੱਕੂਗਾ, ਜਾਊਗਾ, ਅਸੀਂ ਸੇਵਾਦਾਰ ਹੋਰ ਰੱਖਾਂਗੇ।
ਅੱਜ ਬਾਬਾ ਜੀ ਇੱਥੇ ਇਕੱਤਰ ਹੋਏ ਆਪਣੀ ਟੀਮ ਲੈ ਕੇ। ਇਹਨਾਂ ਨੂੰ ਪਿਛਲੇ ਕਾਫੀ ਸਮੇਂ ਤੋਂ ਇਨਫੋਰਮੇਸ਼ਨ ਮਿਲੀ ਸੀ ਗੁਰਦੁਆਰੇ ਦੇ ਵਿੱਚ ਕੋਈ ਗੈਰ ਕਾਨੂੰਨੀ ਕੰਮ ਜਿਹੜਾ ਕਿ ਗੁਰੂ ਦੀ ਮਰਿਆਦਾ ਤੋਂ ਉਲਟ ਹੋ ਰਿਹਾ, ਕਿਉਂਕਿ ਜਿਹੜੇ ਸੇਵਾਦਾਰ ਨੇ ਉਹਨਾਂ ਦੀ ਵਾਈਫ ਦੇ ਵਾਲ ਵੀ ਕੱਟੇ ਹੋਏ ਨੇ ਤੇ Beauty Parlour ਦਾ ਕੰਮ ਵੀ ਕਰਦੀ ਆ। ਉਹਨੇ ਇੱਥੇ ਔਨ ਕੈਮਰਾ ਮੰਨਿਆ ਵੀ, ਐਕਸੈਪਟ ਵੀ ਕੀਤਾ। ਇਹ ਬਹੁਤ ਹੀ ਨਿੰਦਣਯੋਗ ਤੇ ਮੰਦਭਾਗੀ ਵੀ ਜਿਹੜੀ ਗੁਰੂ ਘਰ ਦੇ ਵਿੱਚ ਰਹਿ ਕੇ ਆਪਾਂ ਗੁਰੂ ਘਰ ਦੀ ਬੇਅਦਬੀ ਕਰ ਰਹੇ ਹਾਂ, ਇਹ ਬਹੁਤ ਹੀ ਮਾੜੀ ਗੱਲ ਆ, ਇਹ ਨਹੀਂ ਹੋਣਾ ਚਾਹੀਦਾ। ਬਾਕੀ ਸੇਵਾਦਾਰ ਜੀ ਨੇ ਕਹਿਤਾ ਵੀ ਅਸੀਂ ਇਹਨਾਂ ਦੀ ਛੁੱਟੀ ਕਰਨ ਲੱਗੇ ਹਾਂ, ਕਿਉਂਕਿ ਉਹਨਾਂ ਦੀ ਨੌਲੇਜ ਨਹੀਂ ਸੀ। ਬਾਕੀ ਵਗੈਰਾ ਕੈਮਰੇ ਵਗੈਰਾ ਲੱਗੇ ਹੋਏ ਨੇ, ਪਰ ਉਹਨਾਂ ਦੇ ਧਿਆਨ 'ਚ ਨਹੀਂ ਆਇਆ। ਅੱਜ ਅਸੀਂ ਉਹਨਾਂ ਦੇ ਧਿਆਨ 'ਚ ਲਿਆਂਦਾ ਤੇ ਸਾਰਾ ਜੋ ਕਿ ਪੱਖ ਸੁਣਨ ਤੋਂ ਬਾਅਦ ਉਹਨੇ ਐਕਸੈਪਟ ਵੀ ਕਰ ਲਿਆ ਵੀ ਮੈਂ ਵਾਕਈ ਇਹ ਮੇਰੇ ਘਰ ਵਾਲੀ Beauty Parlour ਦਾ ਕੰਮ ਸਿੱਖੀ ਸੀ ਤੇ ਕਰਦੇ ਹਾਂ ਗਲਤੀ। ਹਾਂਜੀ, ਇਸ ਕਰਕੇ ਜਥੇਦਾਰ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਮੌਕੇ ਤੇ ਡਿਸੀਜਨ ਲਿਆ ਤੇ ਸਾਰੀ ਸੰਗਤ ਦਾ ਮਾਣ ਰੱਖਿਆ ਤੇ ਬਹੁਤ ਅੱਛੀ ਗੱਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।